ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab Ekta news ਨਾਲ। ਪੰਜਾਬ ਦੀ ਵੱਡੀ ਖਬਰ, ਵਿਕਰਮ ਮਜੀਠੀਏ ਦੀ ਪਤਨੀ ਦੀ ਹੋ ਸਕਦੀ ਹੈ ਗ੍ਰਿਫਤਾਰੀ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਤੇ ਅਮਰੀਕਾ ਦੀਆਂ ਦੋ ਵੱਡੀਆਂ ਖਬਰਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੀ ਬਾਰ-ਬਾਰ ਇਹੀ ਖਬਰ ਆ ਰਹੀ ਸੀ, ਕਹਿੰਦੇ ਉਹਨੂੰ ਜੇਲ੍ਹ ਹੋ ਸਕਦੀ ਹੈ। ਠੰਡੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਕਿਵੇਂ ਜਾਊਗੀ, ਤੁਹਾਡੇ ਨਾਲ ਸਾਂਝੀ ਕਰਾਂਗੇ ਅਪਡੇਟ। ਔਰ ਉਸ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਹਰਜਿੰਦਰ ਸਿੰਘ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਸੀ, ਤਾਂ ਕੱਲ ਇੱਕ ਪੰਨੂ ਦੀ ਵੀਡੀਓ ਆਈ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਸੁਣਾਇਆ ਸੀ ਕਿ ਇਹ ਖਾਲਿਸਤਾਨੀ ਪੰਨੂ ਜੇਲ੍ਹ ਦੇ ਵਿੱਚ ਹਰਜਿੰਦਰ ਸਿੰਘ ਨੂੰ ਮਿਲ ਕੇ ਆਏ ਸੀ। ਕਹਿੰਦੇ ਜੀ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ। ਇਹ ਦਾਅਵਾ ਕਿਹਨੇ ਕੀਤਾ ਸੀ? ਗੁਰਪਤਵੰਤ ਸਿੰਘ ਪੰਨੂ ਨੇ। ਪਰ ਜੇਲ੍ਹ ਦੇ ਵਿੱਚ ਮਿਲ ਕੇ ਹਰਜਿੰਦਰ ਸਿੰਘ ਨੂੰ ਪੰਨੂ ਵੀ ਕਸੂਤਾ ਫਸ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਇੱਕ ਕਰਕੇ ਕਿ ਹਰਜਿੰਦਰ ਸਿੰਘ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੰਨੂ ਵੀ ਕਸੂਤਾ ਫਸ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਪਤਨੀ ਦੀ ਵਾਰ-ਵਾਰ ਅਪਡੇਟ ਆ ਰਹੀ ਸੀ, ਕਹਿੰਦੇ ਜੀ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਉਹਦੀ ਪਤਨੀ ਤੋਂ ਪੁੱਛਤਾਛ ਕਰ ਸਕਦਾ ਮਜੀਠੀਏ ਦੇ ਕੇਸ ਦੇ ਵਿੱਚ। ਪਰ ਹੁਣ ਤਾਂ ਖਬਰ ਇਹ ਵੀ ਆ ਰਹੀ ਹੈ, ਕਹਿੰਦੇ ਠੰਡੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਕਿਵੇਂ ਪਹੁੰਚਦੀ ਹੈ, ਜਰਾ ਤੁਹਾਡੇ ਨਾਲ ਸਾਂਝੀ ਕਰਾਂਗੇ। ਬੜੀ ਹੀ ਵੱਡੀ ਔਰ ਅਹਿਮ ਖਬਰ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸਭ ਤੋਂ ਪਹਿਲੀ ਖਬਰ, ਗੁਰਪਤਵੰਤ ਸਿੰਘ ਪੰਨੂ ਅਮਰੀਕਾ ਦੇ ਵਿੱਚ ਬੈਠੇ ਨੇ। ਅਕਸਰ ਪੰਜਾਬ ਦੇ ਲੋਕਾਂ ਨੂੰ ਕਈ ਵਾਰ ਉਕਸਾਇਆ, ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਵੇਂ ਕਿ ਮੈਂ ਕੱਲ ਵੀ ਦੱਸਿਆ ਸੀ ਕਿ ਭਾਈ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਗੁਰਪਤਵੰਤ ਸਿੰਘ ਪੰਨੂ ਵੱਲੋਂ ਧਮਕੀ ਦਿੱਤੀ ਗਈ ਹੈ। ਚਾਹੇ ਕੋਈ ਵੀ ਤਿਉਹਾਰ ਹੋਵੇ, ਗੁਰਪਤਵੰਤ ਸਿੰਘ ਪੰਨੂ ਦੀ ਹਰ ਵੇਲੇ ਧਮਕੀ ਆਉਂਦੀ ਹੈ। ਪੰਜਾਬ ਦੇ ਅੰਦਰ ਖਾਲਿਸਤਾਨੀ ਪੱਖੀ ਲੋਕਾਂ ਨੂੰ ਹਦਾਇਤ ਦਿੱਤੀ ਜਾਂਦੀ ਸੀ ਕਿ ਤੁਸੀਂ ਮੁੱਖ ਮੰਤਰੀ ਨੂੰ ਉਡਾ ਦਿਓ। ਪੰਦਰਾਂ ਅਗਸਤ ਵਾਲੇ ਦਿਨ ਗੁਰਪਤਵੰਤ ਸਿੰਘ ਪੰਨੂ ਦੀ ਦੋ ਵਾਰ ਧਮਕੀ ਆਈ ਹੈ, ਤੁਹਾਡੇ ਸਾਹਮਣੇ ਆਈ ਹੈ। ਪਰ ਅੱਜ ਉਹੀ ਪੰਨੂ ਹਰਜਿੰਦਰ ਸਿੰਘ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਅਮਰੀਕਾ ਦੇ ਅੰਦਰ ਉਹ ਭਾਈ ਕਸੂਤੇ ਫਸ ਗਏ ਨੇ, ਕਿਉਂਕਿ ਖਾਲਿਸਤਾਨ ਦੀ ਗੱਲ ਅਕਸਰ ਕਰਦੇ ਨੇ। ਉਹਨਾਂ ਨੇ ਦਾਅਵਾ ਕੱਲ ਕੀ ਕਰ ਦਿੱਤਾ, ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੁਣਾਇਆ ਵੀ ਸੀ, ਕਹਿੰਦਾ ਜੀ ਖਾਲਿਸਤਾਨੀ ਪੱਖੀ ਹੈ ਹਰਜਿੰਦਰ ਸਿੰਘ, ਐਸ ਕਰਕੇ ਮੈਂ ਇਹਨੂੰ ਜੇਲ੍ਹ ਦੇ ਵਿੱਚ ਮਿਲਣ ਆਇਆ। ਪਰ ਬਹੁਤੇ ਸਾਥੀਆਂ ਨੂੰ ਉਹਦੀ ਸਜ਼ਾ ਦਾ ਇੰਤਜ਼ਾਰ ਹੈ ਕਿ ਭਾਈ ਉਹਨੂੰ ਸਜ਼ਾ ਹੁੰਦੀ ਹੈ ਜਾਂ ਉਹ ਬਰੀ ਹੋਣਗੇ ਜਾਂ ਘੱਟ ਸਜ਼ਾ ਹੋਊਗੀ। ਇਹਦੇ ਤੇ ਵੀ ਤੁਹਾਡੇ ਨਾਲ ਚਾਨਣਾ ਪਾਵਾਂਗੇ। ਬਹੁਤ ਵੱਡੀ ਖਬਰ ਹੈ ਹਰਜਿੰਦਰ ਨੂੰ ਲੈ ਕੇ ਵੀ। ਪਹਿਲਾਂ ਤੁਸੀਂ ਇਹ ਸੁਣੋ ਕਿ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੇ ਉਹ ਕਸੂਤੇ ਕਿਵੇਂ ਫਸ ਗਏ, ਕੀ ਇਹ ਜਿਹਾ ਕਹਿ ਦਿੱਤਾ ਸੀ ਉਹਨਾਂ ਨੇ, ਸੁਣੋ।
ਆਪਾਂ ਦੱਸਣੀਆਂ ਜ਼ਰੂਰੀ ਸੀ। ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ, ਇਹ ਉਹਦੀ ਹਰਜਿੰਦਰ ਸਿੰਘ ਦੀ ਸਟੇਟਮੈਂਟ ਨਾ ਲਵੇ ਕੋਈ, ਕਿ ਜਦੋਂ ਦਾ ਇਹ ਹਾਦਸਾ ਹੋਇਆ, ਜਦੋਂ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ, ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਸ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦਣ ਜਿਹੜੇ ਪੂਰੇ ਹੋਏ ਆ ਤਿੰਨ ਅਮਰੀਕਨਸ, ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲਾਂ ਦੇ ਉੱਤੇ, ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ। ਦੇਖੋ, ਕਿਉਂਕਿ ਮੈਂ ਉਹਦਾ ਵਕੀਲ ਨਹੀਂਗਾ ਤੇ ਅਸੀਂ ਹੁਣੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਮੈਂ ਇਹ ਦੱਸੀਆਂ ਗੱਲਾਂ ਕਿ ਜੋ ਮੈਂ ਅਬਜ਼ਰਵ ਕੀਤਾ ਵੀ ਉਹ ਕੀ ਸੀਗਾ ਤੇ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਕੇਸ ਉਹਦੇ ਸਾਥੀਆਂ ਨੇ ਤੇ ਉੱਥੇ ਕੈਲੀਫੋਰਨੀਆ ਦੇ ਜਿਹੜੇ ਉਹਦੇ ਦੋਸਤ ਹੈ, ਜਿਹੜਾ ਸੱਜਣ ਹੈ, ਉਹਨਾਂ ਨੇ ਲੜਨਾ ਹੈ, ਕਿ ਇਹਦੇ ਲਈ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ ਸਿੱਖਸ ਹੈ, they should stand in solidarity with the victims.
ਤਾਂ ਸੁਣ ਲਿਆ ਪੰਜਾਬ ਵਾਲੇ, ਹੁਣ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਇੱਕ ਪਾਸੇ ਪੰਨੂ ਉੱਤਰ ਗਿਆ ਸੀ, ਤਾਂ ਹੁਣ ਉਹਨਾਂ ਨੇ ਦਾਅਵਾ ਕੀ ਕਰ ਦਿੱਤਾ ਸੀ? ਦੋ ਗੱਲਾਂ ਕਹੀਆਂ ਵੱਡੀਆਂ ਜਿਨ੍ਹਾਂ ਨੇ ਪੰਨੂ ਨੂੰ ਫਸਾ ਕੇ ਧਰ ਦਿੱਤਾ। ਪਹਿਲੀ ਗੱਲ ਕਹੀ ਸੀ, ਕਹਿੰਦਾ ਖਾਲਿਸਤਾਨੀ ਪੱਖੀ ਹੈ ਹਰਜਿੰਦਰ ਸਿੰਘ, ਇਸ ਕਰਕੇ ਮੈਂ ਉਹਨੂੰ ਮਿਲਣ ਆਇਆ ਜੇਲ੍ਹ ਦੇ ਵਿੱਚ ਅਮਰੀਕਾ ਦੇ ਅੰਦਰ, ਉਹ ਵੀ ਨੇ ਤੇ ਉਹ ਮੁੰਡਾ ਵੀ ਹੈ। ਔਰ ਦੂਜੇ ਪਾਸੇ ਉਹਨਾਂ ਨੇ ਦਾਅਵਾ ਇੱਕ ਬਹੁਤ ਵੱਡਾ ਹੋਰ ਕਰ ਦਿੱਤਾ ਸੀ, ਕਈ ਲੱਖ ਡਾਲਰਾਂ ਦਾ ਦੇਣ ਦਾ ਦਾਅਵਾ ਕਰ ਦਿੱਤਾ। ਤਾਂ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ। ਕੱਲ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਮੈਂਟਾਂ ਦੇ ਵਿੱਚ ਲੋਕਾਂ ਨੇ ਬਹੁਤਿਆਂ ਨੇ ਲਿਖਿਆ, ਕਹਿੰਦੇ ਜੇਕਰ ਪੰਨੂ ਪੰਜਾਬ ਦੇ ਸਿੱਖਾਂ ਦੇ ਹੱਕ ਦੇ ਵਿੱਚ ਬੋਲਦਾ, ਅਕਸਰ ਤੁਸੀਂ ਵੇਖਿਆ ਆਪਦੇ ਆਪ ਨੂੰ ਇੱਕ ਬਹੁਤ ਵੱਡਾ ਸਿੱਖ ਕਹਾਉਂਦਾ, ਕਹਿੰਦੇ ਜੀ ਫਿਰ ਇਹ ਚਿੱਟੇ ਦੇ ਖਿਲਾਫ ਕਿਉਂ ਨਹੀਂ ਬੋਲਦਾ? ਗੁਰੂ ਸਾਹਿਬ ਦੀਆਂ ਬੇਅਦਬੀਆਂ ਬੜੇ ਵਾਰ ਹੋ ਗਈਆਂ ਨੇ ਪੰਜਾਬ ਦੇ ਅੰਦਰ, ਉਹ ਤੇ ਕਿਉਂ ਪੰਨੂ ਨਹੀਂ ਬੋਲਦਾ? ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਤੱਥ ਨੇ ਜਿਹੜੇ ਆਪਣੀ ਵੀਡੀਓ ਦੇ ਥੱਲੇ ਲੋਕਾਂ ਨੇ ਧਰੇ ਸੀ। ਤਾਂ ਇਹ ਗੱਲ ਬਣਦੀ ਵੀ ਹੈ, ਪੰਜਾਬ ਨੂੰ ਅਕਸਰ ਵਿਗਾੜਨ ਦੀ, ਤੋੜਨ ਦੀ ਗੱਲ ਕਰਦਾ ਹੈ ਗੁਰਪਤਵੰਤ ਸਿੰਘ ਪੰਨੂ, ਜਾਂ ਚਿੱਟੇ ਦੇ ਵਿਰੁੱਧ ਜਾਂ ਬਾਦਲਾਂ ਦੇ ਵਿਰੁੱਧ ਤੇ ਜਾਂ ਬੇਅਦਬੀਆਂ ਦੇ ਵਿਰੁੱਧ ਕਦੇ ਬੋਲਦਾ ਦੇਖਿਆ ਨਹੀਂ ਦੇਖਿਆ। ਇਸ ਕਰਕੇ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਇਹ ਗੱਲਾਂ ਲਿਖ ਰਹੇ ਨੇ, ਕਹਿੰਦੇ ਜੇਕਰ ਪੰਨੂ ਨੂੰ ਵਾਕਈ ਹਿੱਤ ਹੈ ਤਾਂ ਭਾਈ ਸਾਡੇ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਤੇ ਬੋਲ, ਫੇਰ ਮੰਨਾਂਗੇ ਕਿ ਹਾਂ ਯਾਰ ਇੱਕ ਬੰਦਾ ਸਿੱਖ ਹੈ, ਇਹ ਲੋਕ ਪੰਜਾਬ ਦੇ ਕਹਿ ਰਹੇ ਨੇ। ਤਾਂ ਹੁਣ ਦੂਜੇ ਪਾਸੇ ਆ ਜਾਓ, ਇੱਕ ਠੰਡੀ ਜੇਲ੍ਹ ਦਾ ਜ਼ਿਕਰ ਹੋ ਰਿਹਾ। ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੂੰ ਪੁੱਛ ਦੱਸ ਤਾਂ ਕਹਿੰਦੇ ਕਈ ਵਾਰ ਪਹਿਲਾਂ ਵੀ ਹੋ ਚੁੱਕੀ ਆ, ਤਾਂ ਉਹਨੂੰ ਇੱਕ ਨੋਟਿਸ ਜਿਹੜਾ ਜਾਰੀ ਹੋਇਆ ਸੀ ਉਹਦੇ ਤਹਿਤ ਪੁੱਛ ਦੱਸ ਕਰਨ ਤੋਂ ਬਾਅਦ ਕਹਿੰਦੇ ਜੀ ਹੁਣ ਠੰਡੀ ਜੇਲ੍ਹ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਜਾ ਸਕਦੀ ਹੈ। ਠੰਡੀ ਜੇਲ੍ਹ ਦਾ ਜ਼ਿਕਰ ਕਿਉਂ ਹੋ ਰਿਹਾ, ਵਜ੍ਹਾ ਕੀ ਹੈ?
ਠੰਡੀ ਜੇਲ੍ਹ ਇਸ ਤਰ੍ਹਾਂ ਨਹੀਂ ਕਿ ਉਹਨੂੰ ਕੋਈ ਸਕੂਨ ਦੇ ਨਾਲ ਰੱਖਿਆ ਜਾਵੇ। ਠੰਡੀ ਜੇਲ੍ਹ ਦੀ ਵਜ੍ਹਾ ਇਹ ਹੈ ਕਿ ਭਾਈ ਬਹੁਤ ਦੂਰ ਠੰਡੇ ਇਲਾਕਿਆਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕਈ ਜੇਲ੍ਹਾਂ ਪਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਉਹ ਵੀ ਹੈ ਜਿੱਥੋਂ ਸਾਡੇ ਕਈ ਨੌਜਵਾਨ ਪੰਜਾਬ ਦੇ ਰੱਖੇ ਗਏ ਨੇ। ਤਾਂ ਹੁਣ ਪੰਜਾਬ ਦੇ ਅੰਦਰ ਇਸ ਖਬਰ ਨੇ ਵੀ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਹੈ, ਦਰਅਸਲ ਦੇ ਵਿੱਚ ਉਹਨਾਂ ਨੇ ਕਈ ਵਾਰ ਐਸੇ ਇਲਜ਼ਾਮ ਲਗਾ ਦਿੱਤੇ ਸੀ ਸਰਕਾਰ ਦੇ ਉੱਤੇ, ਕਹਿੰਦੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਵੀ ਇੱਕ ਵੀ ਇਨਪੁਟ ਨਹੀਂ ਮਿਲੀ, ਪਰ ਦਰਅਸਲ ਦੇ ਵਿੱਚ ਉਹਨਾਂ ਦੀ ਹੀ ਪਤਨੀ ਦੇ ਖਿਲਾਫ ਇੱਕ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ, ਕਿਉਂਕਿ ਉਸੇ ਦੇ ਨਾਮ ਘੁਮਾ ਫਿਰਾ ਕੇ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਸਹੁਰੇ ਨੂੰ ਇੰਨਾ ਯਾਨੀ ਪੈਸਾ ਦਿੱਤਾ, ਇੰਨੀ ਜ਼ਮੀਨ ਜਾਇਦਾਦ ਦੇ ਦਿੱਤੀ, ਤਾਂ ਉਸੇ ਦੇ ਜ਼ਰੀਏ ਆਪਣੀ ਪਤਨੀ ਦੇ ਨਾਮ ਲਵਾ ਦਿੱਤੀ। ਦੇਖੋ ਕਿੱਡਾ ਜਾਲ ਬੁਣਿਆ ਬਿਕਰਮ ਸਿੰਘ ਮਜੀਠੀਆ ਨੇ। ਤਾਂ ਫੇਰ ਅਕਾਲੀ ਦਲ ਦਾਅਵਾ ਕਰਦਾ, ਇਹਨਾਂ ਦੇ ਵਰਕਰ ਦਾਅਵਾ ਕਰਦੇ, ਉਹਨਾਂ ਦਾ ਪਰਿਵਾਰ ਦਾਅਵਾ ਕਰਦਾ ਮਜੀਠੀਏ ਦਾ, ਉਹਨਾਂ ਦੇ ਵਕੀਲ ਕਰਦੇ ਨੇ, ਕਹਿੰਦੇ ਜੀ ਬਿਕਰਮ ਮਜੀਠੀਆ ਕੋਲ ਤਾਂ ਨਾ ਬੇਨਾਮੀ ਸੰਪਤੀ ਹੈ, ਨਾ ਕੋਈ ਬਹੁਤ ਵੱਡੇ ਪੱਧਰ ਤੇ ਪੈਸਾ ਹੈ, ਉਹ ਤਾਂ ਕਹਿੰਦੇ ਪੰਜ ਸੌ ਚਾਲੀ ਰੁਪਈਏ ਤੱਕ ਨਹੀਂ ਬਰਾਮਦ ਹੁੰਦੇ ਸਾਡੇ ਤੋਂ। ਇਹ ਦੇਖੋ ਵੀ ਇਹਨਾਂ ਦੇ ਝੂਠ, ਇਹਨਾਂ ਦੇ ਝੂਠ ਹੀ ਇਹਨਾਂ ਨੂੰ ਲਈ ਬੈਠੇ ਨੇ। ਐਸੇ ਕਰਕੇ ਪੰਜਾਬ ਦੇ ਲੋਕਾਂ ਨੇ ਮਿੱਟੀ ਦੇ ਵਿੱਚ ਬਾਦਲਾਂ ਨੂੰ ਵੀ ਮਿਲਾ ਦਿੱਤਾ ਤੇ ਇਹਨਾਂ ਮਜੀਠੀਆ ਨੂੰ ਵੀ ਮਿਲਾ ਦਿੱਤਾ। ਕਿਸੇ ਵੇਲੇ ਵੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੀ ਮੁੱਖ ਮੰਤਰੀ Bhagwant Mann, ਇੱਕ ਸੁਖਬੀਰ ਬਾਦਲ ਦਾ ਵੀ ਨਾਮ ਆ ਰਿਹਾ। ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਅਰੈਸਟ ਕਰਵਾ ਸਕਦੇ ਨੇ। ਤਾਂ ਬਹੁਤ ਵੱਡੀ ਖਬਰ ਇਸ ਵੇਲੇ ਦੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ, ਬਹੁਤ ਹੀ ਅਹਿਮ ਖਬਰ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।